ਜਿਵੇਂ ਕਿ ਤੁਹਾਨੂੰ ਪਤਾ ਹੈ, ਸਤਾਰਾਂ ਅਗਸਤ ਨੂੰ ਅ, ਜਿਹੜੀ ਲਾਂਡਰਾਂ ਸਰਹੰਦ ਰੋਡ ਹੈ, ਇਹਦੇ ਤੇ ਸੀਜੀਸੀ ਝੰਜੇੜੀ ਦੇ ਜਿਹੜੇ ਦੋ ਇੰਪਲਾਈ
ਹਾਂਜੀ ਹਾਂਜੀ।
ਤਾਰਾ ਸਿੰਘ ਤੇ ਤੁਸ਼ਾਰ ਸ਼ਰਮਾ, ਇਹ ਰਾਤ ਨੂੰ ਕਰੀਬ ਦਸ ਵਜੇ ਸੀਜੀਸੀ ਝੰਜੇੜੀ ਜਾ ਰਹੇ ਸੀਗੇ, ਤਾਂ ਇਹਨਾਂ ਨੂੰ ਚਾਰ ਜਿਹੜੇ ਨਾਮਲੂਮ ਵਿਅਕਤੀ ਹੈ, ਉਹਨਾਂ ਕੋਲ ਅਸਲਾ ਸੀਗਾ, ਵੈਪਨ ਸੀਗਾ, ਉਹਨਾਂ ਨੇ ਇਹਨਾਂ ਨੂੰ ਘੇਰ ਲਿਆ ਤੇ ਜਿਹੜੇ ਚਾਰ ਅ, ਨਾਮਲੂਮ ਵਿਅਕਤੀ ਸੀਗੇ, ਇਹ ਸਵਿਫਟ ਡਿਜ਼ਾਇਰ ਗੱਡੀ ਤੇ ਆਏ ਸੀਗੇ।
ਕੋਈ ਨਹੀਂ, ਪਰਾਂ ਨੂੰ
ਉਹਨਾਂ ਨੇ ਇਹਨਾਂ ਦੋਨਾਂ ਵਿਅਕਤੀਆਂ ਤੋਂ ਇਹਨਾਂ ਦੀ ਆਈ ਟਵੰਟੀ ਗੱਡੀ ਇਹਨਾਂ ਨੂੰ ਕੁੱਟਮਾਰ ਕਰਕੇ ਤੇ ਵੈਪਨ ਦਿਖਾ ਕੇ ਇਹਨਾਂ ਦੀ ਗੱਡੀ ਖੋਹ ਲਈ ਸੀਗੀ। ਇਸ ਮਾਮਲੇ ਦੇ ਵਿੱਚ ਅਸੀਂ ਦੋ ਸੌ ਸੱਠ ਨੰਬਰ ਮੁਕੱਦਮਾ ਤਿੰਨ ਸੌ ਚਾਰ ਤੇ ਤਿੰਨ ਸੌ ਨੌਂ ਬੀਐਨਐਸ ਦੇ ਵਿੱਚ ਥਾਣਾ ਅ, ਸਦਰ ਜਿਹੜਾ ਖਰੜ ਦੇ ਵਿੱਚ ਦਰਜ ਕਰ ਲਿਆ ਸੀ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ, ਕਿਉਂਕਿ ਇਹ ਰਾਤ ਨੂੰ ਬੜਾ ਵੱਡਾ ਇਨਸੀਡੈਂਟ ਹੋਇਆ ਸੀ ਤੇ ਗੱਡੀ ਖੋਹ ਕੇ ਲੈ ਗਏ ਸੀ, ਸਾਡੇ ਐਸਐਸਪੀ ਮਾਨਯੋਗ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਸਾਡੇ S P rural Shri Manpreet Singh, S P operation Talwinder Singh, ਸਾਡੇ ਡੀਐਸਪੀ ਖਰੜ ਕਰਨ ਸੰਧੂ, ਡੀਐਸਪੀ ਸਾਡੇ ਡੀ ਜਤਿੰਦਰ ਚੌਹਾਨ ਤੇ ਨਾਲ ਉਹਦੇ ਸਾਡੇ ਜਿਹੜੇ ਐਂਟੀ ਸਨੈਚਿੰਗ ਸਟਾਫ ਦੇ ਇੰਸਪੈਕਟਰ ਗੱਬਰ ਸਿੰਘ ਹੈ, ਸਾਡੇ ਇੰਚਾਰਜ ਸੀਆਈਏ ਇੰਸਪੈਕਟਰ ਖਰੜ ਅ, ਇੰਸਪੈਕਟਰ ਹਰਮਿੰਦਰ ਸਿੰਘ ਹੈ, ਇੰਚਾਰਜ ਸੀਆਈਏ ਖਰੜ ਦੇ, ਤੇ ਐਸਐਚਓ ਸਦਰ ਖਰੜ ਦੇ ਐਸਐਚਓ ਜਿਹੜੇ ਇੰਸਪੈਕਟਰ ਹਰਮਿੰਦਰ ਅ, ਆਪਣੇ ਅਮਰਿੰਦਰ ਸਿੰਘ ਹੈ।
ਰੁਕ ਜਾ ਯਾਰ।
ਇਹ ਸਾਰਿਆਂ ਦੀਆਂ ਟੀਮਾਂ ਬਣਾ ਕੇ ਵੱਖ-ਵੱਖ ਟੀਮਾਂ ਬਣੀਆਂ ਸੀਗੀਆਂ। ਤਾਂ ਇਹਨਾਂ ਟੀਮਾਂ ਨੂੰ ਕੱਲ੍ਹ ਜੋ ਵੱਡੀ ਸਫਲਤਾ ਮਿਲੀ, ਜਦੋਂ ਇੰਸਪੈਕਟਰ ਗੱਬਰ ਸਿੰਘ ਦੀ ਟੀਮ ਵੱਲੋਂ ਇਹਦੇ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ੀਆਂ ਦੀ ਸ਼ਨਾਖਤ ਕੀਤੀ ਗਈ ਤੇ ਤਿੰਨ ਦੋਸ਼ੀ ਜਿਹੜੇ ਪ੍ਰਗਟ ਸਿੰਘ, ਇੱਕ ਤਰਨਜੀਤ ਸਿੰਘ ਸੋਨੀ ਤੇ ਇੱਕ ਤੀਸਰਾ ਦੋਸ਼ੀ, ਇਹਨਾਂ ਨੂੰ ਅ, ਮਲੇਰਕੋਟਲੇ ਜ਼ਿਲ੍ਹੇ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਵਿੱਚੋਂ ਇਹਨਾਂ ਤੋਂ ਵਾਰਦਾਤ ਦੇ ਵਿੱਚ ਵਰਤੀ ਜਿਹੜੀ ਇਹਨਾਂ ਨੇ ਆਈ ਆਈ ਟਵੰਟੀ ਗੱਡੀ ਖੋਹੀ ਸੀ ਤੇ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਸਵਿਫਟ ਡਿਜ਼ਾਇਰ ਗੱਡੀ ਰਿਕਵਰ ਕਰ ਲਈ ਸੀ। ਇਸ ਦੇ ਵਿੱਚ ਅਸੀਂ ਜਿਹੜਾ ਚੌਥਾ ਦੋਸ਼ੀ ਹੈ ਭੁਪਿੰਦਰ ਸਿੰਘ, ਉਹਨੂੰ ਉਹਦੀ ਪਛਾਣ ਕਰ ਲਈ ਸੀਗੀ, ਉਹਨੂੰ ਨਾਮਜ਼ਦ ਕੀਤਾ ਗਿਆ ਸੀ। ਭੁਪਿੰਦਰ ਸਿੰਘ ਨੂੰ ਅੱਜ ਜਦੋਂ ਸਾਡੀ ਪੁਲਿਸ ਪਾਰਟੀ ਨੇ, ਇੰਸਪੈਕਟਰ ਗੱਬਰ ਸਿੰਘ ਦੀ ਟੀਮ ਨੇ ਇਹਨੂੰ ਅ, ਸਦਰ ਖਰੜ ਦੇ ਏਰੀਏ ਦੇ ਵਿੱਚ ਅ, ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨੂੰ ਇਸ਼ਾਰਾ ਕੀਤਾ ਗਿਆ, ਤਾਂ ਉਹਨੇ ਪਹਿਲਾਂ ਆਪਣਾ ਮੋਟਰਸਾਈਕਲ ਭਜਾ ਲਿਆ ਤੇ ਇੱਥੇ ਆ ਕੇ ਇਸ ਪੁਆਇੰਟ ਤੇ ਆ ਕੇ ਉਹਦਾ ਮੋਟਰਸਾਈਕਲ ਸਲਿੱਪ ਹੋਇਆ ਤੇ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਅ, ਪਹਿਲਾ ਫਾਇਰ ਜਿਹੜਾ ਸਾਡੀ ਪੁਲਿਸ ਅ, ਸਾਡੇ ਇੰਸਪੈਕਟਰ ਗੱਬਰ ਸਿੰਘ ਦੀ ਉਹਨਾਂ ਦੀ ਸਕਾਰਪੀਓ ਗੱਡੀ ਦੇ ਵਿੱਚ ਲੱਗਿਆ ਤੇ ਦੂਸਰਾ ਫਾਇਰ ਉਹ ਫਿਰ ਉਹਦੇ ਦੋਸ਼ੀ ਵੱਲੋਂ ਕੀਤਾ ਗਿਆ। ਇੰਸਪੈਕਟਰ ਗੱਬਰ ਸਿੰਘ ਵੱਲੋਂ ਪਹਿਲਾਂ ਦੋਸ਼ੀ ਨੂੰ ਸਰੈਂਡਰ ਕਰਨ ਦੀ ਡਾਇਰੈਕਸ਼ਨ ਦਿੱਤੀ ਗਈ, ਪਰ ਉਸ ਤੋਂ ਬਾਅਦ ਜਦੋਂ ਉਹ ਨਹੀਂ ਮੰਨਿਆ ਤਾਂ ਉਹਨਾਂ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਇੱਕ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਦੋਸ਼ੀ ਭੁਪਿੰਦਰ ਸਿੰਘ ਹੈ, ਉਹਦੇ ਰਾਈਟ ਲੈਗ ਦੇ ਵਿੱਚ ਫਾਇਰ ਆਰਮ ਇੰਜਰੀ ਹੋਈ ਹੈ। ਮੌਕੇ ਤੇ ਅਸੀਂ ਜਿਹੜਾ ਇਮੀਡੀਏਟ ਐਂਬੂਲੈਂਸ ਮੰਗਾ ਕੇ ਉਹਨੂੰ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈ ਤੇ ਸਾਨੂੰ ਇੱਥੋਂ ਮੌਕੇ ਤੋਂ ਇੱਕ ਬੱਤੀ ਬੋਰ ਦਾ ਵੈਪਨ, ਇੱਕ ਜਿਹੜਾ ਮੋਟਰਸਾਈਕਲ ਰਿਕਵਰ ਹੋਇਆ ਤੇ ਕੁਛ ਅ, ਜਿਹੜਾ ਨਸ਼ੀਲਾ ਪਦਾਰਥ ਜਾਪਦਾ, ਉਹ ਵੀ ਸਾਨੂੰ ਮੌਕੇ ਤੇ ਮਿਲਿਆ।
ਕਿਹੜੇ ਗਰੁੱਪ ਨਾਲ ਰੱਖਦਾ ਜੀ ਜਿਹੜਾ ਗੈਂਗਸਟਰ?
ਇਹਦੇ ਪਹਿਲਾਂ ਵੀ ਕੋਈ ਪਰਚੇ ਹੋਏ ਵੇ ਆ ਜੀ?
ਜਿਹੜੇ ਇਹ ਚਾਰੇ ਦੋਸ਼ੀ ਨੇ, ਇਹਨਾਂ ਦੇ ਚਾਰਾਂ ਦੇ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਪਹਿਲਾਂ ਦਰਜ ਹੈ ਵੱਖ-ਵੱਖ ਥਾਣਿਆਂ ਦੇ ਵਿੱਚ। ਬਾਕੀ ਅਸੀਂ ਇਹਨਾਂ ਦਾ ਹੁਣ ਰਿਮਾਂਡ ਹਾਸਲ ਕਰਕੇ ਥੋਰੋਲੀ ਇਨਵੈਸਟੀਗੇਟ ਕਰਾਂਗੇ।
ਕਿਸੇ ਗਰੁੱਪ ਨਾਲ ਵੀ ਜਾਂ ਕਿਸੇ ਗਰੁੱਪ ਨਾਲ ਜੀ?
ਇਹ ਰਹਿਣੇ ਵਾਲਾ ਕਿੱਥੇ ਦਾ ਹੈ ਜੀ?
ਜਿਹੜਾ ਇਹ ਭੁਪਿੰਦਰ ਸਿੰਘ ਹੈ, ਲੁਧਿਆਣੇ ਦਾ ਰਹਿਣ ਵਾਲਾ, ਜਿਹੜੇ ਦੇ ਬਾਕੀ ਸਾਥੀ ਹੈ ਉਹ ਲੁਧਿਆਣੇ ਦੇ, ਆਪਣਾ ਜ਼ਿਲ੍ਹਾ ਮਲੇਰਕੋਟਲੇ ਦੇ ਰਹਿਣ।
ਹੋਰ ਵੀ।